ਜਿਹੜੀ ਆਡੀਓ ਵਾਇਰਲ ਹੋਈ ਆ ਐਸਐਸਪੀ ਵਰੁਣ ਸ਼ਰਮਾ ਦੀ, ਉਹ ਤਾਂ ਸਿਰੇ ਹੱਦ ਹੀ ਲੱਗ ਗਈ, ਉਹ ਤਾਂ ਕਹਾਣੀ ਸਿਰੇ ਲਾਤੀ। ਉਹ ਡੀਐਸਪੀਆਂ ਦੀ ਮੀਟਿੰਗ ਕਰਦੇ ਆ ਫੋਨ ਤੇ ਕਾਨਫਰੰਸਿੰਗ ਦੇ ਵਿੱਚ। ਕਿਹੜਾ DSP ਹੋ ਸਕਦਾ ਜਿਹੜਾ ਕਿ ਇਹ ਲੀਕ ਕਰ ਗਿਆ? ਕੋਈ DSP ਆ ਜਿਹੜਾ ਲੀਕ ਕਰ ਗਿਆ। ਉਹਦੇ ਵਿੱਚ ਥੋੜਾ ਸੰਕੇਤ ਵੀ ਮਿਲਦੇ ਆ। ਉਹ ਕੁਝ DSP ਨੂੰ ਬੁਲਾਉਂਦਾ ਵੀ ਆ ਐਸਐਸਪੀ ਵਰੁਣ ਸ਼ਰਮਾ, ਉਹ ਤੂੰ ਆਇਆ ਨਹੀਂਗਾ, 2 ਦਿਨ ਮਿਸ ਰਿਹਾ ਤੂੰ ਰਾਜਪੁਰੇ ਵਾਲਿਆ। ਉਹ ਜੀ ਮੈਂ ਜੁੜ ਨਹੀਂ ਸਕਿਆ ਜੀ। ਕਿ ਕਿਹੜਾ DSP ਹੋ ਸਕਦਾ ਜਿਸ ਨੇ ਕਿ ਇਹ ਲੀਕ ਕੀਤੀ ਹੈ ਸਾਰੀ? ਇਹ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਸਰਕਾਰ ਸੋਚ ਰਹੀ ਆ ਇਸ ਨੂੰ, ਪੰਜਾਬ ਪੁਲਿਸ ਸੋਚ ਰਹੀ ਹੈ ਇਸ ਨੂੰ ਵੀ ਕਿਹੜਾ DSP ਆ। ਹੁਣ ਕੱਲ ਸਾਰਾ ਦਿਨ ਇਹੀ ਚੱਲਦੀ ਰਹੀ ਗੱਲ ਵੀ DSP ਕਿਹੜਾ ਯਾਰ ਜਿਹਨੇ ਲੀਕ ਕਰਤੀ ਹੈ, ਕਿ DSP ਸੀਗੇ ਉਹਦੇ ਵਿੱਚ ਸਾਰੀ ਕਾਨਫਰੰਸ ਦੇ ਵਿੱਚ। ਉਹ ਸਤਨਾਮ ਗੱਲ ਸੁਣ, ਤੂੰ ਐ ਕਰਨਾ, ਐਸਐਸਪੀ ਕਹਿ ਰਹੇ ਨੇ ਵਰੁਣ ਸ਼ਰਮਾ ਜੀ, ਮੈਂ ਨਹੀਂ ਕਹਿ ਰਿਹਾ ਗੱਲ ਇਹ। ਤੇ ਉਹ ਤੂੰ ਐ ਕਰਨਾ, ਜੇਕਰ ਕੋਈ ਦਿੱਕਤ ਆਉਂਦੀ ਆ, ਜੇਕਰ ਕਿਸੇ ਦੇ ਕਾਗਜ਼ ਫਾੜਨੇ ਆ, ਰੱਦ ਕਰਨੇ ਆ, ਪਿੱਛੇ ਰੱਖਣਾ, ਉਹਨੂੰ ਦਫ਼ਤਰ ਵਿੱਚ ਨਾ ਕੁਝ ਕਰਿਓ, ਦਫ਼ਤਰ ਤੋਂ ਪਹਿਲਾਂ ਹੀ ਫੜ ਲਓ, ਘਰੇ ਜਾਂਦੇ ਨੂੰ ਫੜ ਲਓ, ਰਸਤੇ 'ਚ ਆਉਂਦੇ ਨੂੰ ਫੜ ਲਓ, ਕਾਗਜ਼ ਫੜ ਲਓ, ਚੋਰੀ ਕਰ ਦਿਓ, ਫੜ ਚੱਕ ਲਓ, ਪਰ ਜਦੋਂ ਦਫ਼ਤਰ 'ਚ ਆ ਗਿਆ ਫੇਰ ਨਾ ਕੁਝ ਕਰਿਓ। ਕਿਤੇ ਚੋਣਾਂ ਆਪਣਾ ਹੋ ਰਹੀਆਂ ਨੇ, ਪੰਚਾਇਤੀ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਸੀ ਆਪਣਾ, ਇੱਦਾਂ ਦਾ ਕੰਮ ਨਾ ਕਰ ਦਿਓ।